ਉਹ ਸਾਰੀ ਮੈਨੂੰ ਲੱਗਦਾ ਇੱਥੇ ਤਾਂ ਕੋਈ ਵੀ ਕਿੰਤੂ ਪਰੰਤੂ ਤਾਂ ਨਹੀਂ ਕਰਦਾ। ਜੋ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ ਫੈਸਲਾ ਹੈ, ਉਹਨੂੰ ਸਾਰੇ ਪ੍ਰਵਾਨ ਕਰਨਗੇ।
ਹੂੰ ਹੂੰ ਜਿਹੜੀ ਅਹ, ਗਲਤੀਆਂ ਹੋਈਆਂ ਸੀ, ਉਹ ਗਲਤੀਆਂ ਸਾਰੀਆਂ ਮੰਨ ਲਈਆਂ ਗਈਆਂ ਜੀ। ਕੀ ਲੱਗਦਾ ਕਿ ਇਸ ਦਾ ਗਲਤੀਆਂ ਪਹਿਲਾਂ ਮੰਨ ਲੈਣੀਆਂ ਚਾਹੀਦੀਆਂ ਸੀ? ਉਹ ਸਮਾਂ ਬਹੁਤ ਹੋ ਗਿਆ।
ਦੇਖੋ, ਅਸੀਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੇ ਕਹਿ ਰਹੇ ਹਾਂ ਕਿ ਗਲਤੀਆਂ ਮੰਨਣੀਆਂ ਚਾਹੀਦੀਆਂ ਤੇ ਬੜਾ ਸਮਾਂ ਲੱਗ ਗਿਆ, ਉਹ 'ਚ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਨੁਕਸਾਨ ਹੋਇਆ ਤੇ ਇਸ ਤੋਂ ਵੱਧ ਮੈਂ ਹੋਰ ਕੁਝ ਨਹੀਂ ਅਹ, ਕਹੂੰਗਾ।
ਹੂੰ ਇਸ ਦੇ ਨਾਲ ਫਰਕ ਪਏਗਾ?
ਦੇਖੋ, ਇਹ ਤਾਂ ਹੁਣ ਸੰਗਤ ਦੇ ਅਹ, ਹੈਗਾ, ਹੁਣ ਸੰਗਤ ਨੇ ਅਹ, ਕੀ ਉਹ ਤੇ ਅਸਰ ਹੋਏਗਾ ਤਾਂ ਸੰਗਤ ਦੱਸ ਸਕਦੀ ਹੈ। ਹੁਣ ਮੈਂ ਤਾਂ ਅਸੀਂ ਤਾਂ ਜੋ ਹੁਕਮ ਲੱਗਿਆ ਉਹਦੇ ਤਾਬਿਆਦਾਰ ਹਾਂ ਸਾਰੇ। ਅਹ, ਢੀਂਡਸਾ ਸਾਹਿਬ ਵੀ ਇੱਥੇ ਆਏ ਨੇ, ਉਹ ਪੂਰੀ ਸੇਵਾ ਜਿਹੜੀ ਹੈ ਜਿਸ ਤੇ ਜਿਹੜੀ ਸੌਂਪੀ ਗਈ ਪੂਰੀ ਕਰਨਗੇ।
ਕਿ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਜਗ੍ਹਾ ਤੇ ਨਜ਼ਰ ਆਏਗੀ ਸਾਰੀ, ਕਿਉਂਕਿ ਜਿਸ ਤਰ੍ਹਾਂ ਬਾਗੀ ਧੜਾ ਵੀ।
ਦੇਖੋ, ਜੋ ਜਦ ਮੈਂ ਜਦ ਮੈਂ ਇੱਕੋ ਹੀ ਗੱਲ ਕਹਤੀ ਵੀ ਸਿੰਘ ਸਾਹਿਬ ਦਾ ਹੁਕਮ ਸਭ ਨੂੰ ਪ੍ਰਵਾਨਿਤ ਹੈ, ਤਾਂ ਉਸ ਤਾਂ ਫਿਰ ਦੋ ਗੱਲ ਕੋਈ ਰਹੀ ਨਹੀਂ ਗਈ।
ਅਸੀਂ ਥੋੜਾ ਲੇਟ ਆਏ ਜੀ, ਦੋ ਮਿੰਟ ਰੱਖੋ। ਆਦੇਸ਼ ਦਿੱਤਾ ਗਿਆ ਏਕੇ ਦਾ, ਸਜ਼ਾਵਾਂ ਲਾਈਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਇੱਧਰ ਆ ਓਏ।
ਦੇਖੋ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੋ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਉਹ ਹਰ ਸਿੱਖ ਦੀ ਡਿਊਟੀ ਹੈ ਵੀ ਉਹਨੂੰ ਸਿਰ ਨਿਵਾ ਕੇ ਮੰਨੇ, ਤੇ ਜੋ ਹੁਕਮ ਕੀਤਾ ਹੈ, ਉਹਨੂੰ ਅਸੀਂ ਇਨ ਬਿਨ ਮੰਨਾਂਗੇ। ਉਹ ਸਾਰੀ ਮੈਨੂੰ ਲੱਗਦਾ ਇੱਥੇ ਤਾਂ ਕੋਈ ਵੀ ਕਿੰਤੂ ਪਰੰਤੂ ਤਾਂ ਨਹੀਂ ਕਰਦਾ। ਜੋ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ ਫੈਸਲਾ ਹੈ, ਉਹਨੂੰ ਸਾਰੇ ਪ੍ਰਵਾਨ ਕਰਨਗੇ।
ਹੂੰ ਹੂੰ ਜਿਹੜੀ ਅਹ, ਗਲਤੀਆਂ ਹੋਈਆਂ ਸੀ, ਉਹ ਗਲਤੀਆਂ ਸਾਰੀਆਂ ਮੰਨ ਲਈਆਂ ਗਈਆਂ ਜੀ। ਕੀ ਲੱਗਦਾ ਕਿ ਇਸ ਦਾ ਗਲਤੀਆਂ ਪਹਿਲਾਂ ਮੰਨ ਲੈਣੀਆਂ ਚਾਹੀਦੀਆਂ ਸੀ? ਉਹ ਸਮਾਂ ਬਹੁਤ ਹੋ ਗਿਆ।
ਦੇਖੋ, ਅਸੀਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੇ ਕਹਿ ਰਹੇ ਹਾਂ ਕਿ ਗਲਤੀਆਂ ਮੰਨਣੀਆਂ ਚਾਹੀਦੀਆਂ ਤੇ ਬੜਾ ਸਮਾਂ ਲੱਗ ਗਿਆ, ਉਹ 'ਚ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਨੁਕਸਾਨ ਹੋਇਆ ਤੇ ਇਸ ਤੋਂ ਵੱਧ ਮੈਂ ਹੋਰ ਕੁਝ ਨਹੀਂ ਅਹ, ਕਹੂੰਗਾ।
ਹੂੰ ਇਸ ਦੇ ਨਾਲ ਫਰਕ ਪਏਗਾ?
ਦੇਖੋ, ਇਹ ਤਾਂ ਹੁਣ ਸੰਗਤ ਦੇ ਅਹ, ਹੈਗਾ, ਹੁਣ ਸੰਗਤ ਨੇ ਅਹ, ਕੀ ਉਹ ਤੇ ਅਸਰ ਹੋਏਗਾ ਤਾਂ ਸੰਗਤ ਦੱਸ ਸਕਦੀ ਹੈ। ਹੁਣ ਮੈਂ ਤਾਂ ਅਸੀਂ ਤਾਂ ਜੋ ਹੁਕਮ ਲੱਗਿਆ ਉਹਦੇ ਤਾਬਿਆਦਾਰ ਹਾਂ ਸਾਰੇ। ਅਹ, ਢੀਂਡਸਾ ਸਾਹਿਬ ਵੀ ਇੱਥੇ ਆਏ ਨੇ, ਉਹ ਪੂਰੀ ਸੇਵਾ ਜਿਹੜੀ ਹੈ ਜਿਸ ਤੇ ਜਿਹੜੀ ਸੌਂਪੀ ਗਈ ਪੂਰੀ ਕਰਨਗੇ।
ਕਿ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਜਗ੍ਹਾ ਤੇ ਨਜ਼ਰ ਆਏਗੀ ਸਾਰੀ, ਕਿਉਂਕਿ ਜਿਸ ਤਰ੍ਹਾਂ ਬਾਗੀ ਧੜਾ ਵੀ।
ਦੇਖੋ, ਜੋ ਜਦ ਮੈਂ ਜਦ ਮੈਂ ਇੱਕੋ ਹੀ ਗੱਲ ਕਹਤੀ ਵੀ ਸਿੰਘ ਸਾਹਿਬ ਦਾ ਹੁਕਮ ਸਭ ਨੂੰ ਪ੍ਰਵਾਨਿਤ ਹੈ, ਤਾਂ ਉਸ ਤਾਂ ਫਿਰ ਦੋ ਗੱਲ ਕੋਈ ਰਹੀ ਨਹੀਂ ਗਈ।
ਅਸੀਂ ਥੋੜਾ ਲੇਟ ਆਏ ਜੀ, ਦੋ ਮਿੰਟ ਰੱਖੋ। ਆਦੇਸ਼ ਦਿੱਤਾ ਗਿਆ ਏਕੇ ਦਾ, ਸਜ਼ਾਵਾਂ ਲਾਈਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਇੱਧਰ ਆ ਓਏ।
ਦੇਖੋ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੋ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਉਹ ਹਰ ਸਿੱਖ ਦੀ ਡਿਊਟੀ ਹੈ ਵੀ ਉਹਨੂੰ ਸਿਰ ਨਿਵਾ ਕੇ ਮੰਨੇ, ਤੇ ਜੋ ਹੁਕਮ ਕੀਤਾ ਹੈ, ਉਹਨੂੰ ਅਸੀਂ ਇਨ ਬਿਨ ਮੰਨਾਂਗੇ। ਉਹ ਸਾਰੀ ਮੈਨੂੰ ਲੱਗਦਾ ਇੱਥੇ ਤਾਂ ਕੋਈ ਵੀ ਕਿੰਤੂ ਪਰੰਤੂ ਤਾਂ ਨਹੀਂ ਕਰਦਾ। ਜੋ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬਾਨਾਂ ਦਾ ਫੈਸਲਾ ਹੈ, ਉਹਨੂੰ ਸਾਰੇ ਪ੍ਰਵਾਨ ਕਰਨਗੇ।
ਹੂੰ ਹੂੰ ਜਿਹੜੀ ਅਹ, ਗਲਤੀਆਂ ਹੋਈਆਂ ਸੀ, ਉਹ ਗਲਤੀਆਂ ਸਾਰੀਆਂ ਮੰਨ ਲਈਆਂ ਗਈਆਂ ਜੀ। ਕੀ ਲੱਗਦਾ ਕਿ ਇਸ ਦਾ ਗਲਤੀਆਂ ਪਹਿਲਾਂ ਮੰਨ ਲੈਣੀਆਂ ਚਾਹੀਦੀਆਂ ਸੀ? ਉਹ ਸਮਾਂ ਬਹੁਤ ਹੋ ਗਿਆ।
ਦੇਖੋ, ਅਸੀਂ ਤਾਂ ਦੋ ਹਜ਼ਾਰ ਸਤਾਰਾਂ ਤੋਂ ਬਾਅਦ ਦੇ ਕਹਿ ਰਹੇ ਹਾਂ ਕਿ ਗਲਤੀਆਂ ਮੰਨਣੀਆਂ ਚਾਹੀਦੀਆਂ ਤੇ ਬੜਾ ਸਮਾਂ ਲੱਗ ਗਿਆ, ਉਹ 'ਚ ਸ਼੍ਰੋਮਣੀ ਅਕਾਲੀ ਦਲ ਦਾ ਬੜਾ ਨੁਕਸਾਨ ਹੋਇਆ।
ਹੂੰ
ਤੇ ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ ਅਹ, ਕਹੂੰਗਾ।
ਇਸ ਦੇ ਨਾਲ ਫਰਕ ਪਏਗਾ?
ਦੇਖੋ, ਇਹ ਤਾਂ ਹੁਣ ਸੰਗਤ ਦੇ ਅਹ, ਹੈਗਾ, ਹੁਣ ਸੰਗਤ ਨੇ ਅਹ, ਕੀ ਉਹ ਤੇ ਅਸਰ ਹੋਏਗਾ ਤਾਂ ਸੰਗਤ ਦੱਸ ਸਕਦੀ ਹੈ। ਹੁਣ ਮੈਂ ਤਾਂ ਅਸੀਂ ਤਾਂ ਜੋ ਹੁਕਮ ਲੱਗਿਆ ਉਹਦੇ ਤਾਬਿਆਦਾਰ ਹਾਂ ਸਾਰੇ। ਅਹ, ਢੀਂਡਸਾ ਸਾਹਿਬ ਵੀ ਇੱਥੇ ਆਏ ਨੇ, ਉਹ ਪੂਰੀ ਸੇਵਾ ਜਿਹੜੀ ਹੈ ਜਿਸ ਤੇ ਜਿਹੜੀ ਸੌਂਪੀ ਗਈ ਉਹ ਪੂਰੀ ਕਰਨਗੇ।
ਕਿ ਸ਼੍ਰੋਮਣੀ ਅਕਾਲੀ ਦਲ ਹੁਣ ਇੱਕ ਜਗ੍ਹਾ ਤੇ ਨਜ਼ਰ ਆਏ ਸਾਰੀ, ਕਿਉਂਕਿ ਜਿਸ ਤਰ੍ਹਾਂ ਬਾਗੀ ਧੜਾ ਵੀ।
ਦੇਖੋ, ਜੋ ਜਦ ਮੈਂ ਜਦ ਮੈਂ ਇੱਕੋ ਹੀ ਗੱਲ ਕਹਤੀ ਵੀ ਸਿੰਘ ਸਾਹਿਬ ਦਾ ਹੁਕਮ ਸਭ ਨੂੰ ਪ੍ਰਵਾਨਿਤ ਹੈ, ਤਾਂ ਉਸ ਤੋਂ ਫਿਰ ਦੋ ਗੱਲ ਕੋਈ ਰਹੀ ਨਹੀਂ ਗਈ।
ਅਸੀਂ ਥੋੜਾ ਲੇਟ ਆਏ ਜੀ, ਦੋ ਮਿੰਟ ਰੱਖੋ। ਆਦੇਸ਼ ਦਿੱਤਾ ਗਿਆ ਏਕੇ ਦਾ, ਸਜ਼ਾਵਾਂ ਲਾਈਆਂ ਗਈਆਂ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਇਹਦੇ ਬਾਰੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਜੋ ਫੈਸਲਾ ਅਕਾਲ ਤਖਤ ਸਾਹਿਬ ਤੋਂ ਹੋਇਆ ਹੈ, ਉਹ ਹਰ ਸਿੱਖ ਦੀ ਡਿਊਟੀ ਹੈ ਵੀ ਉਹਨੂੰ ਸਿਰ ਨਿਵਾ ਕੇ ਮੰਨੇ। ਤੋ ਜੋ ਹੁਕਮ ਕੀਤਾ ਹੈ, ਉਹਨੂੰ ਅਸੀਂ ਇਨ ਬਿਨ ਮੰਨਾਂਗੇ।